ਜਿਹੜੇ ਲਾਈਵ ਨੇ, ਆਜੋ ਸਾਰੇ ਰਲ ਮਿਲ ਕੇ ਕੋਈ ਦੋ ਚਾਰ ਦਿਲ ਦੀਆਂ ਗੱਲਾਂ ਕਰੀਏ। ਹੋਰ ਕੀ ਹਾਲ ਚਾਲ ਨੇ ਦੋਸਤੋ? ਸਭ ਨੂੰ ਸਤਿ ਸ੍ਰੀ ਅਕਾਲ। ਆਜੋ ਆਜੋ ਵਾਹਿਗੁਰੂ। ਕੀ ਹਾਲ ਚਾਲ ਨੇ ਜੀ? ਹੋਰ ਬ੍ਰੋ, ਠੀਕ ਠਾਕ ਹੋ? ਲਵਾਓ ਹਾਜ਼ਰੀ, ਕਰੋ ਕਮੈਂਟ, ਨਾਲ ਨਾਲ ਸ਼ੇਅਰ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਅੱਜ ਕੱਲ ਤੇ ਚਾਰ ਸੌ ਦਾ ਪੈਕ ਪੈਂਦਾ ਤੇ ਹਰ ਇੱਕ ਹੀ ਬੰਦਾ ਪਾਉਂਦਾ ਅਨਲਿਮਿਟਡ। ਤੇ ਜੇ ਕਿਸੇ ਦੀ ਮਦਦ ਐਵੇਂ ਵੀ ਹੋ ਜਾਂਦੀ ਹੈ, ਜੇ ਤੁਸੀਂ ਸ਼ੇਅਰ ਕਰ ਦਿਓਗੇ ਤੇ ਤੁਹਾਡਾ ਕੁਝ ਨਹੀਂ ਜਾਣਾ। ਪਰ ਜਿਹੜਾ ਬੰਦਾ ਮਿਹਨਤ ਕਰਦਾ, ਕਿਸੇ ਵੀ ਕੰਮ ਤੇ ਫੋਕਸ ਕਰਦਾ, ਉਹਦਾ ਮੁੱਲ ਪੈ ਜਾਂਦਾ। ਇਸ ਕਰਕੇ ਜਿਹੜੇ ਵੇਖ ਰਹੇ ਹੋ, ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰੋ। ਤੇ ਜਿਹੜੇ ਅੱਗੇ ਵੀ ਕਮੈਂਟ ਕਰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਜਿਹੜੇ ਲਾਈਵ ਨੇ ਇਸ ਸਮੇਂ, ਉਹਨਾਂ ਨੂੰ ਵੀ ਬੇਨਤੀ, ਆਓ ਭਾਈ ਲਵਾਓ ਹਾਜ਼ਰੀ। ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਥੋੜਾ ਜਿਹਾ ਵੇਟ ਕਰ ਲਈਏ, ਹੋਰ ਦੋ ਚਾਰ ਜਣੇ ਆ ਜਾਣ, ਦਸ ਜਣੇ। ਉਹ ਮੈਂ ਇੱਕ ਗੱਲ ਸਾਂਝੀ ਕਰਨੀ ਸੀ ਆਪ ਸਭ ਦੇ ਨਾਲ ਵੀ ਅੱਜ ਕੱਲ ਤੁਸੀਂ ਵੇਖ ਰਹੇ ਹੋ ਵੀ ਕੀ ਮਾਹੌਲ ਚੱਲ ਰਿਹਾ ਆ। ਹੁਣ ਲੁਧਿਆਣੇ ਦੀ ਘਟਨਾ ਹੋਈ ਜਿਹੜੀ ਜਿਹੜੀ ਪਹਿਲਾਂ ਕਮਲ ਕੌਰ ਦੀ ਹੱਤਿਆ ਵਾਲੀ ਜਿਹੜੀ ਘਟਨਾ ਹੋਈ, ਹੋਰ ਕਈ ਸਿਸਟਮ ਕੁਝ ਸਹੀ ਤੇ ਕੁਝ ਗਲਤ। ਤੇ ਦੇਖੋ, ਜਦੋਂ ਵੀ ਕੋਈ ਗਲਤ ਕਰਮ ਹੁੰਦਾ ਹੈ, ਜਾਂ ਕਹਿ ਲਓ ਵੀ ਕਿਸੇ ਨੂੰ ਰੋਕਣ ਵਾਸਤੇ ਕਹਿ ਲਓ ਵੀ ਮਾੜੀ ਚੰਗੀ ਦੁਨੀਆ, ਜਦੋਂ ਵੀ ਕੋਈ ਐਕਸ਼ਨ ਹੁੰਦਾ ਹੈ ਤੇ ਉਹਦਾ ਅਸਰ ਸਾਰਿਆਂ ਨੂੰ ਵੇਖਣ ਨੂੰ ਮਿਲਦਾ ਹੈ। ਉਹਦਾ ਅਸਰ ਜਿਵੇਂ ਲੋਕ ਕਰਨ ਲੱਗ ਪੈਂਦੇ ਵੀ ਪੰਜਾਬ ਵਿੱਚ ਤਾਂ ਸੇਫਟੀ ਕੋਈ ਨਹੀਂ।
ਪੰਜਾਬ ਦੇ ਵਿੱਚ ਤਾਂ ਐਂ ਹੋ ਜਾਂਦਾ ਹੈ, ਪੰਜਾਬ ਦੇ ਵਿੱਚ ਤਾਂ ਉਹ ਚੱਲਦਾ, ਆਹ ਚੱਲਦਾ। ਮੈਂ ਕਹਿੰਦਾ ਵੀ ਜਿੱਥੇ ਮਰਜ਼ੀ ਚਲੇ ਜਾਓ, ਤੁਹਾਡੇ ਮਨ ਦੇ ਨਾਲ ਹੀ ਸਾਰਾ ਕੁਝ ਚੱਲਦਾ ਹੈ। ਜਿਹੋ ਜਿਹੀ ਅਸੀਂ ਨਜ਼ਰੀਏ ਦੇ ਨਾਲ ਵੇਖਣਾ ਚਾਹਾਂਗੇ, ਉਹੋ ਜਿਹਾ ਹੀ ਸਾਨੂੰ ਦਿਸ ਜਾਣਾ। ਜਿਹਨੇ ਲੱਭਣਾ ਹੈ, ਉਹਨੇ ਚਿੱਕੜ ਚੋਂ ਕਮਲ ਨੂੰ ਵੀ ਲੱਭ ਲੈਣਾ, ਤੇ ਜਿਹਨੇ ਲੱਭਣੀ ਹੈ, ਉਹਨੇ ਚੰਗਿਆਈ ਚੋਂ ਵੀ ਬੁਰਿਆਈ ਲੱਭ ਲੈਣੀ ਹੈ। ਪਰ ਇਹ ਤਾਂ ਸਾਡੇ ਤੇ ਡਿਪੈਂਡ ਹੈ ਵੀ ਅਸੀਂ ਆਪਣੇ ਦਿਮਾਗ ਦੇ ਵਿੱਚ ਜਦੋਂ ਲੋਕਾਂ ਦੀਆਂ ਗੱਲਾਂ ਕਹਿ ਲਓ, ਆ ਨੈਟ ਤੇ ਸਿਸਟਮ ਚੱਲਦਾ ਕਹਿ ਲਓ, ਬੰਦਾ ਜਦੋਂ ਗੱਲਾਂ ਬਾਤਾਂ ਸੁਣਦਾ ਹੈ ਤੇ ਉਹ ਨੈਚੁਰਲੀ ਸੁਭਾਅ ਬਣ ਜਾਂਦਾ ਬੰਦੇ ਦਾ ਵੀ ਕੀ ਜਿਹੋ ਜਿਹਾ ਸੁਣਦਾ ਉਹੋ ਜਿਹਾ ਫਿਰ ਉਹ ਮਹਿਸੂਸ ਕਰਨ ਲੱਗ ਪੈਂਦਾ। ਜਿੰਨਾ ਚਿਰ, ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਨੂੰ ਵੀ ਜੀ ਕਨੋ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਵੀਰ। ਜਦੋਂ ਜਿਹੋ ਜਿਹੀ ਅਸੀਂ ਗੱਲਬਾਤ ਸੁਣਦੇ ਆ ਨਾ, ਵੀ ਸਾਡੇ ਮਨ ਦੀ ਦਸ਼ਾ ਉਹੋ ਜਿਹੀ ਹੋ ਜਾਂਦੀ ਹੈ। ਜੇ ਅਸੀਂ ਸਾਰਾ ਦਿਨ ਮਸਾਲਾ ਹੀ ਭਾਲਦੇ ਰਵਾਂਗੇ ਵੀ ਭਾਈ ਆਹ ਕੀ ਹੋ ਗਿਆ, ਉਹ ਕਿਵੇਂ ਹੋ ਗਿਆ, ਅੱਗੇ ਕੀ ਹੋਊਗਾ, ਐ ਆ ਜਾਉ ਆ, ਜਦੋਂ ਮਨ ਨੇ ਇਹ ਕੁਝ ਹੀ ਸੋਚੀ ਜਾਣਾ ਹੈ, ਇਹ ਕੁਝ ਵੇਖੀ ਜਾਣਾ, ਤੇ ਫਿਰ ਮਨ ਕਿੱਥੋਂ ਸ਼ਾਂਤ ਰਹਿ ਸਕੇਗਾ? ਜੇ ਅਸੀਂ ਦੁਨੀਆਦਾਰੀ ਦੇ ਵਿੱਚ ਜ਼ਿਆਦਾ ਦਿਮਾਗ ਲਾਉਣੇ ਆ ਵੀ ਸੁੰਦਕ ਲੈਣ ਵਾਸਤੇ ਵੀ ਸਾਨੂੰ ਪਤਾ ਲੱਗ ਜੇ, ਉਹ ਦਿਮਾਗ ਜੇ ਕਿਸੇ ਅਸੀਂ ਸੁਰਤੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਬਾਹਰ ਕੱਢ ਦਈਏ, ਤੇ ਫਿਰ ਮੇਰਾ ਮੰਨਣਾ ਇਹ ਹੈ ਵੀ ਇਨਸਾਨ ਇਨਸਾਨ ਬਣ ਜਾਂਦਾ ਹੈ। ਕਿਉਂਕਿ ਹੋਰ ਕੁਝ ਬਣਨਾ ਬਾਅਦ ਵਿੱਚ ਹੈ, ਪਹਿਲਾਂ ਇਨਸਾਨ ਇਨਸਾਨ ਹੀ ਬਣੇ। ਇਨਸਾਨੀਅਤ ਜਿਹੜੀ ਹੁੰਦੀ ਹੈ ਨਾ, ਇਹ ਪਰਮਾਤਮਾ ਦੀ ਦੇਣ ਹੈ, ਇਹ ਕਿਸੇ ਵਿਰਲੇ ਦੇ ਹੱਕ ਵਿੱਚ ਹੀ ਆਉਂਦੀ ਹੈ, ਸਾਰਿਆਂ ਨੂੰ ਨਹੀਂ। ਸਾਰੇ ਜਿਵੇਂ ਕਿਸੇ ਨੇ ਗੁਰੂ ਧਾਰਨ ਕਰਨਾ ਸੀ ਤੇ ਉਹ ਗੁਰੂ ਨੇ ਕਿਹਾ ਵੀ ਤੈਨੂੰ ਗਿਆਨ ਕਰਵਾ ਦਿਆਂਗੇ, ਪਰ ਤਿੰਨ ਚੀਜ਼ਾਂ ਦੇ। ਮਾਫ ਕਰਨਾ, ਤਿੰਨ ਚੀਜ਼ਾਂ ਦੇ ਨਹੀਂ, ਵੀ ਤਿੰਨ ਚੀਜ਼ਾਂ ਦੇਣੀਆਂ ਪੈਂਦੀਆਂ ਨੇ ਜਦੋਂ ਕਿਸੇ ਨੂੰ ਗੁਰੂ ਧਾਰਨ ਕੀਤਾ ਜਾਂਦਾ ਹੈ। ਉਹਨੇ ਪੁੱਛਿਆ ਵੀ ਕੀ? ਕਹਿੰਦਾ ਤਨ, ਮਨ ਤੇ ਧਨ। ਤੇ ਉਹ ਕਹਿੰਦਾ, ਉਹ ਰਾਜਾ ਸੀ, ਉਹ ਕਹਿੰਦਾ ਮੈਂ ਭਾਈ ਵਿਚਾਰ ਕਰ ਲਾਂ। ਜਦੋਂ ਵਿਚਾਰ ਕੀਤੀ ਤੇ ਉਹਦੇ ਜਿਹੜੇ ਨਾਲ ਦੇ ਸੀ, ਉਹਨਾਂ ਕਿਹਾ ਵੀ ਧਨ ਨਾ ਦੇਵੀਂ, ਜੇ ਤੂੰ ਧਨ ਸਾਰਾ ਇਹਨੂੰ ਦੇਤਾ ਤੂੰ ਗਰੀਬ ਹੋ ਜਾਏਗਾ। ਕਹਿੰਦੇ ਤਨ ਵੀ ਨਾ ਦੇਵੀਂ, ਤਨ ਨੂੰ ਇਹ ਜਿੱਧਰ ਮਰਜ਼ੀ ਲੈ ਜਾਏਗਾ। ਕਹਿੰਦੇ ਫਿਰ ਦਈਏ ਕੀ? ਕਹਿੰਦੇ ਮਨ ਦੇ ਦਿਓ, ਕਿਉਂਕਿ ਮਨ ਕਿਹੜਾ ਦਿਸਦਾ ਹੈ? ਉੱਤੋਂ ਉੱਤੋਂ ਮੱਥਾ ਟੇਕ ਰੱਖੀ ਰੱਖਿਓ ਵੀ ਮੂੰਹ ਨਾਲ ਮਿੱਠੇ ਮਿੱਠੇ ਰਹੋ, ਮਨ ਦੇ ਵਿੱਚ ਚਾਹੇ ਕੋਹੜ ਚੱਲੀ ਜਾਵੇ।
ਵੀ ਮਨ ਦੇਤਾ। ਉਹ ਜਦੋਂ ਉਹਨੇ ਕਿਹਾ ਨਾ ਮਨ ਦਿੱਤਾ ਤੁਹਾਨੂੰ ਜੀ, ਉਹ ਕਹਿੰਦੇ ਫਿਰ ਆ ਜਾਓ ਭਾਈ, ਰਾਜਾ ਰੂਜਿਆਂ ਦਾ ਲਾਹ ਦਿਓ ਕੰਮ, ਚੱਲੀਏ ਜੰਗਲਾਂ ਨੂੰ, ਕਰੀਏ ਭਗਤੀ। ਫਿਰ ਸਮਝ ਆਈ ਵੀ ਮਨ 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 ਹੀ ਸਭ ਕੁਝ ਕਰਾਉਂਦਾ ਹੈ, ਕਿਉਂਕਿ ਸਰੀਰ ਨੂੰ ਜਿਹੜਾ ਤੋਰਨਾ ਇਹ ਵੀ ਮਨ ਹੀ ਲਈ ਫਿਰਦਾ, ਡਾਇਰੈਕਸ਼ਨ ਦਿੰਦਾ ਹੈ। ਆ ਜੇ ਹੁਣ ਆਪਾਂ ਲਾਈਵ ਬੈਠੇ ਆ, ਲਾਈਵ ਇਹ ਮਨ ਨੇ ਡਾਇਰੈਕਸ਼ਨ ਦਿੱਤੀ ਹੈ। ਤੇ ਜੇ ਅਸੀਂ ਲੱਭਾਂਗੇ ਮਸਾਲਾ, ਮਾੜੀ ਚੀਜ਼ ਲੱਭਾਂਗੇ, ਇਹ ਨੈਟ ਨਹੀਂ ਮਾੜਾ, ਮੋਬਾਈਲ ਨਹੀਂ ਮਾੜਾ, ਸਾਡੀ ਸੋਚ ਮਾੜੀ ਹੈ, ਅਸੀਂ ਲੱਭਣਾ ਕੀ ਹੈ। ਇਹਦੇ ਤੋਂ ਚੰਗੀਆਂ ਚੀਜ਼ਾਂ ਵੀ ਮਿਲਦੀਆਂ ਨੇ ਤੇ ਮਾੜੀਆਂ ਵੀ ਮਿਲਦੀਆਂ ਨੇ। ਐਵੇਂ ਸੰਸਾਰ ਹੈ। ਸੰਸਾਰ ਦੇ ਵਿੱਚ ਤੁਹਾਨੂੰ ਚਲਦਿਆਂ ਹੋਇਆਂ ਚੰਗੇ ਲੋਕ ਵੀ ਮਿਲਣਗੇ ਤੇ ਮਾੜੇ ਵੀ ਮਿਲਣਗੇ। ਉਹ ਤੇ ਤੁਸੀਂ ਸੋਚਣਾ ਹੈ ਵੀ ਤੁਸੀਂ ਤੁਸੀਂ ਕਿਹੜੇ ਪਾਸੇ ਜਾਣਾ ਹੈ, ਕਿਉਂਕਿ ਐਂਡ ਸਭ ਨੂੰ ਪਤਾ, ਜਿਵੇਂ ਸ਼ਮਸ਼ਾਨ ਘਾਟ ਦੇ ਬਾਹਰ ਲਿਖਿਆ ਸੀ, ਮੰਜ਼ਲ ਤੇਰੀ ਆਹ ਸੀ, ਉਮਰ ਬੀਤ ਗਈ ਆਂਦੇ ਆਂਦੇ, ਦੁਨੀਆ ਤੈਨੂੰ ਕੀ ਦਿੱਤਾ, ਤੇਰੇ ਆਪਣੇ ਫੂਕ ਗਏ ਤੈਨੂੰ ਜਾਂਦੇ ਜਾਂਦੇ, ਵੀ ਕੀ ਮਿਲਿਆ। ਇਹਦਾ ਮਤਲਬ ਇਹ ਵੀ ਨਹੀਂ ਵੀ ਅਸੀਂ ਕੁਝ ਕਰਨਾ ਹੀ ਨਹੀਂ, ਮਿਹਨਤ ਨਹੀਂ ਕਰਨੀ, ਉਹ ਨਹੀਂ। ਵੀ ਇਹ ਸੋਚਣਾ ਹੈ ਵੀ ਜੀਵਨ ਜਿਹੜਾ ਮਿਲਿਆ ਇਹਨੇ ਖਤਮ ਹੋ ਜਾਣਾ ਤੇ ਸਾਨੂੰ ਮਿਲਿਆ ਕੀ। ਆ ਲਾਈਕ ਕਰਨ ਵਾਸਤੇ ਵੀ ਧੰਨਵਾਦ। ਜੇ ਕੋਈ ਵੇਖ ਰਹੇ ਨੇ ਤੇ ਕਰੋ ਕਮੈਂਟ ਜੀ। ਰਾਧੇ ਰਾਧੇ ਭਰਾ। ਜਿਹੜਾ ਪਰਮਾਤਮਾ ਉਹ ਇੱਕ ਹੀ ਹੈ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ। ਜਿਹਦਾ ਮਰਜ਼ੀ ਤੁਸੀਂ ਨਾਮ ਲੈ ਲਓ, ਰਾਧੇ ਰਾਧੇ। ਇਹਦੇ ਨਾਲ ਵੀ ਜਿਨ੍ਹਾਂ ਦਾ ਭਰੋਸਾ ਵਿਸ਼ਵਾਸ ਹੈ ਉਹਨਾਂ ਨੂੰ ਇਹਦੇ ਨਾਲ ਵੀ ਸ਼ਾਂਤੀ ਮਿਲ ਜਾਂਦੀ ਹੈ, ਮਨ ਨੂੰ ਸਕੂਨ ਮਿਲ ਜਾਂਦਾ ਹੈ। ਵੀ ਜਿਹੋ ਜਿਹੀ ਕਮਿਊਨਿਟੀ ਦੇ ਵਿੱਚ ਆਪਾਂ ਰਹਿੰਦੇ ਆ, ਆਪਾਂ ਉਹੋ ਜਿਹੇ ਉਹੋ ਜਿਹਾ ਕਲਚਰ ਕਹਿ ਲਓ ਫੋਲੋ ਕਰਦੇ ਆ, ਪਰ ਇਹ ਨਹੀਂ ਵੀ ਅਸੀਂ ਆਪਣਾ ਕਲਚਰ ਕਿਸੇ ਤੇ ਥੋਪਣਾ, ਕਿਉਂਕਿ ਹਰ ਇੱਕ ਦੀ ਆਪੋ ਆਪਣੀ ਜ਼ਿੰਦਗੀ ਹੈ ਭਾਈ। ਇਹ ਜ਼ਿੰਦਗੀ ਕੋਈ ਵਾਰ-ਵਾਰ ਨਹੀਂ ਮਿਲਦੀ, ਇਹਦਾ ਪਤਾ ਕੋਈ ਨਹੀਂ ਕਦੋਂ ਖਤਮ ਹੋ ਜਾਣਾ। ਤੇ ਜੇ ਇਹ ਕੁਝ ਹੀ ਹੋਣਾ ਇਨਸਾਨ ਦੇ ਨਾਲ ਤੇ ਫਿਰ ਫਿਰ ਕਾਹਦਾ ਮਾਣ ਹੰਕਾਰ, ਉਹ ਪਰਮਾਤਮਾ ਹੀ ਆਹ ਪਰਮਾਤਮਾ ਹੀ ਹੈਂ, ਉਹ ਫਲਾਣੇ ਹੀ ਆਹ ਢਿਮਕੇ ਹੀ। ਇਹ ਗੱਲਾਂ ਨਾਲੋਂ ਜੇ ਇਨਸਾਨ ਇਨਸਾਨ ਬਣ ਜਾਵੇ, ਤੁਸੀਂ ਕਿਤੇ ਵੀ ਚਲੇ ਜਾਓ, ਜਿਹਨੇ ਖੁਸ਼ ਰਹਿਣਾ ਨਾ, ਜਿਵੇਂ ਮੈਂ ਅੱਗੇ ਕਹਿੰਦਾ ਹੁੰਦਾ, ਖੁਸ਼ ਰਹਿਣਾ ਵੀ ਇੱਕ ਕਲਾ ਹੈ। ਜੇ ਜਿਹਨੂੰ ਵਾਜਾ ਜਾਂ ਬੰਸਰੀ ਵਜਾਉਣੀ ਆ ਗਈ, ਢੋਲ ਵਜਾਉਣਾ ਆ ਗਿਆ, ਕੁਛ ਵੀ ਵਜਾਉਣਾ ਆ ਗਿਆ, ਸਾਜ਼ ਕੋਈ ਵੀ ਆ ਗਿਆ, ਉਹ ਇਹ ਨਹੀਂ ਕਹੇਗਾ ਵੀ ਮੈਂ ਮਹਿਲਾਂ 'ਚ ਵਜਾਵਾਂਗਾ, ਉਹ ਝੁੱਗੀ ਵਿੱਚ ਵੀ ਵਜਾ ਲਵੇਗਾ। ਜਿਹਨੂੰ ਨਹੀਂ ਉਹਨੂੰ ਚਾਹੇ ਅਮਰੀਕਾ ਲੈ ਜਾਓ, ਐਵੇਂ ਹੀ ਹੈ ਸਿਸਟਮ। ਤੇ ਸਗੋਂ ਮੈਂ ਤੇ ਆਪਣੀ ਲਾਈਫ ਦੇ ਵਿੱਚ, ਜਰਨੀ ਦੇ ਵਿੱਚ, ਆਜੋ ਭਾਈ ਆਜੋ, ਜਿਹੜੇ ਕਰੋ ਕਮੈਂਟ ਬਾਈ, ਮਨ ਨੂੰ ਹੌਸਲਾ ਜਿਹਾ ਮਿਲਦਾ ਵੀ ਚੱਲ ਗੱਲਬਾਤ ਕਰ ਰਹੇ ਆ, ਕੋਈ ਸੁਣਨ ਵਾਲਾ ਵੀ ਹੈਗਾ ਅੱਗੇ, ਕੋਈ ਸੁਣਨ ਵਾਲਾ ਵੀ ਹੈਗਾ ਅੱਗੇ।
ਜਿਹਦੇ ਨਾਲ ਬੰਦੇ ਦਾ ਉਤਸ਼ਾਹ ਬਣ ਜਾਂਦਾ ਹੈ ਵੀ ਵੀ ਸਿਸਟਮ ਦੇ ਨਾਲ। ਹਾਂਜੀ, ਮੇਰਾ ਮੰਨਣਾ ਇਹ ਹੈ ਜੀ, your privacy and community. ਬਿਲਕੁਲ ਜੀ, ਬਿਲਕੁਲ। ਮੇਰਾ ਮੰਨਣਾ ਇਹ ਹੈ, ਜ਼ਿੰਦਗੀ ਦੇ ਵਿੱਚ ਜੋ ਮੈਂ ਮਹਿਸੂਸ ਕੀਤਾ, ਜੋ ਮੈਂ ਵਿਚਰਿਆ ਇੰਨੇ ਸਾਲ, ਵੀ ਇੱਥੋਂ ਕੀ ਮਿਲਿਆ, ਮੇਰਾ ਤਜਰਬਾ ਇਹ ਕਹਿੰਦਾ ਹੈ ਕਿ ਭਾਈ ਜਦੋਂ ਜਦੋਂ ਕੋਈ ਇਨਸਾਨ ਦਾ ਕੋਈ ਘਰ-ਬਾਰ ਛੋਟਾ ਹੁੰਦਾ ਨਾ, ਇੱਕ ਕਮਰੇ ਵਾਲੇ ਇਨਸਾਨ ਜਿਹਦੇ ਚ ਚਾਰ ਪੰਜ ਜਣੇ ਰਹਿੰਦੇ ਹੋਣ, ਉਹਨਾਂ ਦੇ ਮਨ ਦੇ ਵਿੱਚ ਕਦੇ ਨਹੀਂ ਆਉਂਦਾ ਵੀ ਅਸੀਂ ਵੱਡੀ ਗੱਡੀ ਲੈ ਲਈਏ, ਵੱਡੀ ਕੋਠੀ ਪਾ ਲਈਏ ਜਾਂ ਵਿਦੇਸ਼ ਚਲੇ ਜਾਈਏ ਜਾਂ ਐਂ ਕਰ ਦਈਏ ਜਾਂ ਉਹ ਕਰ ਦਈਏ। ਉਹ ਤੁਸੀਂ ਵੇਖੋ, ਉਹ ਕੋਈ ਫਿਕਰ ਫਾਕਾ ਨਹੀਂ ਹੁੰਦਾ। ਪਰ ਜਦੋਂ ਇਨਸਾਨ ਕੋਲੇ ਰੋਟੀ ਚੰਗੀ ਖਾਣ ਲੱਗ ਪੈਂਦਾ, ਚਾਰ ਪੈਸੇ ਆਉਂਦੇ ਨੇ, ਫਿਰ ਇਨਸਾਨ ਇੰਨਾ ਉਲਝ ਜਾਂਦਾ ਵੀ ਆਪਣੇ ਆਪ ਨੂੰ ਸੁਲਝਾ ਨਹੀਂ ਸਕਦਾ, ਫਿਰ ਇੰਨਾ ਹੀ ਉਲਝ ਜਾਂਦਾ। ਤੇ ਉਲਝਾਉਂਦਾ ਕੌਣ ਹੈ? ਉਲਝਾਉਂਦਾ ਸਾਡਾ ਮਨ ਹੈ। ਆ ਜਿਹੜੇ ਮਨ ਦੇ ਨਾਲ ਅਸੀਂ ਤੁਰੇ ਫਿਰਦੇ ਹਾਂ। ਇਹ ਇਹ ਮੈਂ ਗੱਲ ਵੇਖੀ ਹੈ, ਜਿਹੜੇ ਐਗਰੀ ਕਰਦੇ ਨੇ ਕਰੋ ਕਮੈਂਟ ਵੀ ਭਾਈ ਸਗੋਂ ਜਿਹੜਾ ਥੋੜਾ ਜਿਹਾ ਜਿਹੜਾ ਗਰੀਬ ਮੱਧਮ ਲੋਕ ਹੁੰਦਾ ਨਾ, ਉਹ ਉਹਦੇ ਮਨ ਦੇ ਵਿੱਚ ਇਹ ਚੀਜ਼ਾਂ ਨਹੀਂ ਆਉਂਦੀਆਂ। ਜਿਹੜੇ ਬੰਦਾ ਚੰਗੀ ਰੋਟੀ ਖਾਣ ਲੱਗ ਪੈਂਦਾ, ਚੱਲ ਪੈਂਦਾ, ਉਹ ਕਹਿੰਦਾ ਵੀ ਉਹ ਉਹਨੂੰ ਉਹਨੂੰ ਚੈਨ ਹੀ ਨਹੀਂ ਆਉਂਦਾ, ਉਹ ਸਾਰਾ ਦਿਨ ਪੈਸਾ ਪੈਸਾ, ਇੱਥੋਂ ਹੀ ਬਣ ਜੇ, ਉੱਥੋਂ ਹੀ ਬਣ ਜੇ, ਐਂ ਆ। ਜੇ ਕੰਮ ਨਹੀਂ ਚੱਲਿਆ ਤੇ ਰੋਣ ਲੱਗ ਪਿਆ, ਜ਼ਿਆਦਾ ਹੋ ਗਿਆ ਟੈਨਸ਼ਨ ਪੈ ਗਈ। ਜੇ ਕੁਝ ਮਿਲ ਗਿਆ ਤੇ ਰਾਜੀ, ਤੇ ਜੇ ਕੁਝ ਨਾ ਮਿਲਿਆ ਤੇ ਫਿਰ ਦੁਖੀ। ਮਨ ਨੇ ਸਭ ਕੁਝ ਕਰਨਾ ਨਾ। ਇਨਸਾਨ ਦੀ ਜਿਹੜੀ ਜ਼ਿੰਦਗੀ ਹੈ, ਕਿਤੇ ਕਿਤੇ ਮੈਂ ਵੀ ਸੋਚਦਾ ਹੁੰਦਾ ਵੀ ਹੁਣ ਕਈ ਬੰਦੇ ਆਪਾਂ ਇਹੋ ਜਿਹੇ ਔਖੇ ਹੋਣਗੇ ਸੰਸਾਰ ਤੇ ਵੀ ਗੱਲ ਹੀ ਛੱਡ ਦਿਓ। ਫਿਰ ਪਰਮਾਤਮਾ ਨੂੰ ਕਹਿਣ ਨੂੰ ਮਨ ਕਰਦਾ ਵੀ ਇਹਨਾਂ ਨੂੰ ਨਾ ਹੀ ਵਿਚਾਰੇ ਬਣਾਉਂਦਾ ਭਾਈ। ਤੇ ਫਿਰ ਹਿਸਾਬ ਕਿਤਾਬ ਦੀ ਜਦੋਂ ਸਮਝ ਨਹੀਂ ਆਉਂਦੀ ਵੀ ਪਤਾ ਨਹੀਂ ਉਹ ਮਾਲਕ ਦੇ ਰੰਗ ਨੇ, ਕੀ ਉਹ ਸੋਚਦਾ, ਕੀ ਉਹ ਸਾਡੇ, ਅਸੀਂ ਕਿੱਥੋਂ, ਅਸੀਂ ਤੇ ਅਸੀਂ ਆਪਦੇ ਆਪ ਨੂੰ ਜਿੱਡਾ ਮਰਜ਼ੀ ਵੱਡਾ ਕਹਾ ਲਈਏ, ਪਰ ਹਾਂ ਅਸੀਂ ਧਰਤੀ ਤੇ ਕਿਰਮੀ ਹਾਂ। ਜਦੋਂ ਇਸ ਗੱਲ ਨੂੰ ਅਸੀਂ ਸਮਝ ਗਏ ਤੇ ਫਿਰ ਜ਼ਿੰਦਗੀ ਆਸਾਨ ਹੋ ਜਾਂਦੀ ਹੈ। ਤੇ ਜੇ ਅਸੀਂ ਖੁਆਇਸ਼ਾਂ ਰੱਖਾਂਗੇ, ਸੁਪਨੇ ਵੇਖਣੇ ਚਾਹੀਦੇ ਨੇ, ਪਰ ਸੁਪਨੇ ਦਾ ਮਤਲਬ ਇਹ ਨਹੀਂ ਵੀ ਭਾਈ ਵੀ ਬੰਦਾ ਕਹੇ ਮੈਨੂੰ ਐ ਹੋ ਜੇ, ਜਿਉਂ ਹੋ ਜੇ, ਫਲਾਨਾ ਹੋ ਜੇ, ਢਿਮਕਾ ਹੋ ਜੇ, ਫਿਰ ਨਹੀਂ। ਤੁਸੀਂ ਆਪਣੀ ਮਿਹਨਤ ਜਾਰੀ ਰੱਖੋ। ਜੇ ਸੁਪਨੇ ਵੇਖਣੇ ਨੇ ਤੇ ਮਿਹਨਤ ਕੀਤਿਆਂ ਸਭ ਕੁਝ ਹਾਸਲ ਹੋ ਜਾਂਦਾ ਹੈ। ਤੇ ਸੱਚ ਜਾਣਿਓ, ਜਦੋਂ ਸਭ ਕੁਝ ਹਾਸਲ ਹੋ ਜਾਂਦਾ ਨਾ, ਫਿਰ ਬੰਦਾ ਸਗੋਂ ਨਾ ਸੁਖੀ ਦੀ ਬਜਾਏ ਕਈ ਵਾਰੀ ਦੁਖੀ ਹੋ ਜਾਂਦਾ ਹੈ। ਕਈ ਵਾਰੀ ਨਾ ਦੁਖੀ ਹੋ ਜਾਂਦਾ ਬੰਦਾ ਸੁਖੀ ਦੀ ਬਜਾਏ। ਹਾਂਜੀ, ਸਭ ਕਾ ਮਾਲਿਕ ਭਾਈ ਇੱਕ ਹੀ ਹੁੰਦਾ ਹੈ, ਇੱਕ ਹੀ ਹੈ। ਮਾਲਵਾ ਵਿਲੇਜ ਲਾਈਫ। ਹਾਂਜੀ, ਆਜੋ ਆਜੋ ਜਿਹੜੇ ਹੈਗੇ ਨੇ ਹਾਲੇ ਵੀ।
ਇਹ ਲੋਕਾਂ ਦਾ ਹਿਸਾਬ ਕਿਤਾਬ ਹੈ ਦੁਨੀਆ ਦਾ। ਜਿਉਂਦੇ ਕਿਸੇ ਨੂੰ ਕੋਈ ਨਹੀਂ ਪੁੱਛਦਾ ਇੱਥੇ। ਤੁਸੀਂ ਵੇਖਿਆ ਹੀ ਹੈ ਆ ਵੀਰ ਸਿੱਧੂ ਮੂਸੇਵਾਲਾ, ਪਹਿਲਾਂ ਉਹਦੇ ਨਾਲ ਕਿੱਡੀਆਂ ਕਿਹੋ ਜਿਹੀਆਂ ਗੱਲਾਂ ਹੁੰਦੀਆਂ ਸੀ, ਕੀ ਕੁਝ ਹੁੰਦਾ ਸੀ, ਤੇ ਲੋਹੀਆ ਮਨਾ ਲਿਆ ਉਹਨੇ। ਉਹ ਉਹ ਕਿਵੇਂ ਵੀ ਜੋ ਜਾਣ ਤੋਂ ਬਾਅਦ ਵਿੱਚ ਲੋਕਾਂ ਨੂੰ ਪਤਾ ਲੱਗਾ। ਐਵੇਂ ਚੰਗਿਆਈਆਂ ਕਈਆਂ ਦੀਆਂ ਹੁੰਦੀਆਂ ਨੇ ਗੱਲਾਂ ਬਾਤਾਂ, ਪਰ ਉਹ ਇਨਸਾਨ ਨੂੰ ਜਾਣ ਤੋਂ ਬਾਅਦ ਵਿੱਚ ਪਤਾ ਲੱਗਦਾ ਵੀ ਉਹਦੇ ਵਿੱਚ ਕੀ ਗੁਣ ਸਨ, ਤੇ ਲੋਕ ਕਦਰ ਹੀ ਫਿਰ ਪਾਉਂਦੇ ਨੇ। ਜਿਉਂਦੇ ਜੀ ਨਹੀਂ ਕਦਰ ਪਾਉਂਦਾ ਕੋਈ। ਜਿਹਦੇ ਕੋਲੇ ਮਾਂ ਬਾਪ ਹੈ, ਉਹ ਉਹ ਕਈ ਵਾਰੀ ਸੇਵਾ ਨਹੀਂ ਕਰ ਪਾਉਂਦਾ। ਜਿਹਦੇ ਚਲੇ ਜਾਂਦੇ ਨੇ, ਉਹ ਫਿਰ ਗੱਲਾਂ, ਸਾਡੇ ਕੋਲੇ ਹੁੰਦਾ ਭਾਈ, ਅਸੀਂ ਤੇ ਐਂ ਸਾਂਭਣਾ ਸੀ, ਉਹ ਸਾਂਭਣਾ ਸੀ। ਇਹ ਸਭ ਗੱਲਾਂ ਬਾਤਾਂ ਹੀ ਨੇ। ਇਹ ਪਰਮਾਤਮਾ ਦਾ ਬਣਾਇਆ ਇੱਕ ਖੇਡ ਹੈ। ਤੇ ਜਿਵੇਂ ਅਸੀਂ ਕਹਿ ਲਓ ਕਠਪੁਤਲੀਆਂ, ਜਿਹਨੂੰ ਉਹਨੇ ਠੇਡਾ ਲਾਤਾ, ਉਂਗਲ ਲਾਤੀ, ਲੈ ਡਿੱਗ ਪਿਆ। ਤੇ ਜਦੋਂ ਉਹਦਾ ਸੱਦਾ ਆ ਗਿਆ, ਫਿਰ ਐ ਨਹੀਂ, ਤੁਹਾਡੇ ਘਰੇ ਕੋਈ ਆਇਆ ਨਾ, ਤੇ ਤੁਸੀਂ ਉਹਨੂੰ ਇੱਕ ਮਿੰਟ ਕਹਿ ਸਕਦੇ ਹੋ, ਭਾਈ ਕੋਈ ਤੁਹਾਨੂੰ ਆਵਾਜ਼ ਮਾਰ ਰਿਹਾ ਵੀ ਛੇਤੀ ਆ ਜਾ, ਉਹਨੂੰ ਕਹਿ ਸਕਦੇ ਹੋ ਮੈਂ ਆਹ ਕੰਮ ਕਰਕੇ ਆਵਾਂਗਾ। ਪਰ ਜਦੋਂ ਉਹਦਾ ਸੱਦਾ ਆ ਗਿਆ ਨਾ, ਫਿਰ ਇਹ ਵੀ ਨਹੀਂ ਕਿਹਾ ਜਾਂਦਾ ਵੀ ਮੈਂ ਐਂ ਕਰਕੇ ਆ ਜਾਵਾਂਗਾ ਜਾਂ ਮੈਂ ਉਹ ਕਰਕੇ। ਇਸ ਕਰਕੇ ਭਾਈ ਸਾਰੇ ਦੁਨੀਆ, ਸਾਰੀ ਸ੍ਰਿਸ਼ਟੀ ਕਹਿ ਲਓ ਮਾਲਕ ਦੀ ਬਣਾਈ ਹੈ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅਸੀਂ ਕੌਣ ਹੁੰਨੇ ਫਿਰ ਫਰਕ ਕਰਨ ਵਾਲੇ? ਚਾਹੇ ਕੋਈ ਹੋਵੇ, ਜਿਹੜੇ ਵੀ ਧਰਮ ਦੇ ਵਿੱਚ ਹੋ, ਉਸੇ ਵਿੱਚ ਹੀ ਪੱਕੇ ਰਹੋ। ਤੇ ਪਰਮਾਤਮਾ ਦਾ ਨਾਮ ਕਿਸੇ ਵੀ ਤਰੀਕੇ ਦੇ ਨਾਲ ਲਿਆ ਜਾ ਸਕਦਾ ਹੈ। ਰਾਧੇ ਰਾਧੇ ਵੀ ਕਿਹਾ ਜਾ ਸਕਦਾ ਹੈ, ਅੱਲਾ ਵੀ ਕਿਹਾ ਜਾ ਸਕਦਾ ਹੈ, ਵਾਹਿਗੁਰੂ ਵੀ ਕਿਹਾ ਜਾ ਸਕਦਾ ਹੈ। ਤੇ ਇਹ ਤੇ ਗੱਲ ਹੈ ਵੀ ਜਿਹੋ ਜਿਹੇ ਲੋਕਾਂ ਵਿੱਚ ਅਸੀਂ ਰਹਿੰਦੇ ਹਾਂ, ਉਹੋ ਜਿਹੀ ਸਾਡੀ ਸੋਚ ਹੋ ਜਾਂਦੀ ਹੈ। ਤੇ ਆਓ, ਜਿਨ੍ਹਾਂ ਨੇ ਅੱਜ ਲਾਈਵ ਦੇ ਵਿੱਚ ਗੱਲਾਂ ਬਾਤਾਂ ਸੁਣੀਆਂ, ਕਮੈਂਟ ਕਰਕੇ ਕਰ ਵੀ ਸਕਦੇ ਹੋ ਗੱਲਾਂ ਬਾਤਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲਦੀ ਵੀਡੀਓ ਵਿੱਚ ਮੈਂ ਕਹਿਣਾ ਚਾਹੁੰਦਾ ਵੀ ਜਿਵੇਂ ਭਾਈ ਸ਼ੇਅਰ ਕਰ ਦਿਆ ਕਰੋ, ਤੁਹਾਡਾ ਕੁਛ ਨਹੀਂ ਘਟਦਾ। ਨੈਟ ਅੱਜ ਕੱਲ੍ਹ ਪੈਸੇ ਓਨੇ ਹੀ ਪਾਉਣੇ ਪੈਂਦੇ ਨੇ, ਲਿਮਟਿਡ ਰਹਿੰਦਾ। ਤੇ ਲਾਈਕ ਵੀ ਵੀਡੀਓ ਨੂੰ ਕਰ ਦਿਆ ਕਰੋ, ਤੇ ਹੋ ਸਕੇ ਤੇ ਸਾਡੀਆਂ ਲੌਂਗ ਵੀਡੀਓ ਵੀ ਜ਼ਰੂਰ ਦੇਖਿਆ ਕਰੋ, ਕਿਉਂਕਿ ਹੌਸਲਾ ਵਧਾਈ ਹੁੰਦਾ ਬੰਦੇ ਦਾ, ਹੋਰ ਕੀ ਹੁੰਦਾ। ਨਹੀਂ ਤੇ ਫਿਰ ਇੱਕ ਨਾ ਇੱਕ ਦਿਨ ਬੰਦਾ ਕੋਈ ਵੀ ਕਿੰਨਾ ਕੁ ਚਿਰ ਮੱਥਾ ਮਾਰਦਾ, ਫਿਰ ਛੱਡ ਜਾਂਦਾ ਉਹ। ਤੇ ਜੇ ਉਹਦੇ ਕੰਮ ਦਾ ਮੁੱਲ ਪੈਣ ਲੱਗ ਪਵੇ ਵੀ ਲੋਕ ਜਿਹੜੇ ਜਿਹੜੇ ਨੇ ਇੱਕ ਦੂਜੇ ਦੇ ਨਾਲ ਜੁੜ ਜਾਣ, ਤੇ ਫਿਰ ਥੋੜਾ ਜਿਹਾ ਬੰਦਾ ਹੋਰ ਬੈਟਰ ਕਰਨ ਦੀ ਕੋਸ਼ਿਸ਼ ਕਰਦਾ। ਤੇ ਆਓ ਅੱਜ ਵਾਸਤੇ ਇੰਨਾ ਹੀ ਲਾਈਵ। ਤੇ ਜਿਨ੍ਹਾਂ ਨੇ ਕਮੈਂਟ ਕੀਤੇ ਨੇ, ਜਿਨ੍ਹਾਂ ਨੇ ਵੀਡੀਓ ਨੂੰ ਲਾਈਕ ਕਰ ਦਿੱਤਾ, ਗੱਲਬਾਤ ਸੁਣੀ ਹੈ, ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਕਮੈਂਟ ਕਰਦੇ ਨੇ, ਧੰਨਵਾਦ। ਵੀਡੀਓ ਨੂੰ ਲਾਈਕ ਕਰਦੇ ਨੇ, ਧੰਨਵਾਦ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਵੀ ਬੇਨਤੀ ਹੈ ਵੀ ਭਾਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਛੇਤੀ ਪਹੁੰਚਿਆ ਕਰੇਗੀ। ਵੀ ਬੰਦਾ ਦੇਖ ਲੈਂਦਾ ਫਲਾਣੇ ਬੰਦੇ ਨੇ, ਜਿਹਨੂੰ ਇੱਕ ਵਾਰ ਸੁਣਿਆ ਹੋਵੇ ਬੰਦਾ ਫਿਰ ਮਨ ਕਰਦਾ ਵੀ ਉਹਨੂੰ ਫਿਰ ਕਿਤੇ ਸੁਣੀਏ ਵੀ ਅੱਗੇ ਕੀ ਕਰਦਾ ਉਹ। ਤੇ ਅੱਜ ਵਾਸਤੇ ਇੰਨਾ ਹੀ ਲਾਈਵ। ਗਰਮੀ ਬਹੁਤ ਹੈ, ਬਚ ਕੇ ਰਹੋ। ਆ ਦੋ ਤਿੰਨ ਮਹੀਨੇ ਕਹਿ ਲਓ ਬਹੁਤ ਜ਼ਿਆਦਾ ਗਰਮੀ ਹੈ, ਬਚ ਕੇ ਰਹੋ ਤੇ ਪ੍ਰਮਾਤਮਾ ਕਿਰਪਾ ਕਰੇ, ਸਭ ਦਾ ਭਲਾ ਕਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਧੰਨਵਾਦ ਜੀ, ਮਿਲਦੇ ਹਾਂ ਇੱਕ ਅਗਲੇ ਲਾਈਵ ਦੇ ਵਿੱਚ।